ਧੰਨ ਧੰਨ ਬਾਬਾ ਸਿੱਧ ਭੋਈ ਜੀ। ਹਰ ਮਹੀਨੇ ਦੀ ਤਰ੍ਹਾਂ ਇਸ ਵਾਰ ਵੀ ਤੇਰਸ ਦੇ ਮੌਕੇ ਕਰਵਾਇਆ ਗਿਆ ਸਮਾਗਮ ਤੇ ਅੱਠ ਅਪ੍ਰੈਲ ਤੋਂ ਸ਼ੁਰੂ ਕੀਤੇ ਗਏ ਸੀ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ, ਤੇ ਅੱਜ ਜਿਨ੍ਹਾਂ ਦੇ ਪਾਠ ਦੇ ਭੋਗ ਪਾਏ ਗਏ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਜਿਹੜੀਆਂ ਉਹ ਗੁਰੂ ਘਰ ਪਹੁੰਚੀਆਂ। ਤੁਹਾਨੂੰ ਪਹਿਲਾਂ ਤਸਵੀਰ ਦੇਖੋ ਤੇ ਨਾਲ ਨਾਲ ਵੀਡੀਓ ਸ਼ੇਅਰ ਕਰਨੀ ਹੈ ਕਿ ਹਰ ਮਹੀਨੇ ਦੀ ਤੇਰਸ ਦੀ ਤਰ੍ਹਾਂ ਇਸ ਵਾਰ ਤੇਰਸ ਮੌਕੇ ਜਿਹੜਾ ਸਮਾਗਮ ਕਰਵਾਇਆ ਗਿਆ। ਨਵੀਂ ਬਣੀ ਪੰਚਾਇਤ ਅਤੇ ਨਵੀਂ ਬਣੀ ਕਮੇਟੀ ਵੱਲੋਂ ਜਿਹੜੀ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇਸ ਵਾਰ ਕਮੇਟੀ ਨੇ ਉਪਰਾਲਾ ਕੀਤਾ ਤੇ ਹਰ ਮਹੀਨੇ ਦੀ ਤੇਰਸ ਮੌਕੇ ਇਹ ਸਮਾਗਮ ਕਰਵਾਇਆ ਜਾਂਦਾ ਤੇ ਸਾਲਾਨਾ ਸਮਾਗਮ ਜੂਨ ਦੇ ਵਿੱਚ ਕਰਵਾਏ ਜਾਂਦੇ ਹਨ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਤੇ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਵੱਡੀ ਗਿਣਤੀ ਦੇ ਵਿੱਚ ਧਾਲੀਵਾਲ ਭਾਈਚਾਰਾ ਇੱਥੇ ਪਹੁੰਚਦਾ ਤੇ ਇੱਥੇ ਸੁੱਖਾਂ ਵੀ ਪੂਰੀਆਂ ਹੁੰਦੀਆਂ ਨੇ ਤੇ ਇਸ ਸਥਾਨ ਤੇ ਆ ਕੇ ਹਰ ਇੱਕ ਦੀ ਸੁੱਖ ਪੂਰੀ ਹੁੰਦੀ ਹੈ ਤੇ ਸੁੱਖਾਂ ਲਾਉਣ ਦੇ ਲਈ ਤੇ ਸੁੱਖਾਂ ਮੰਗਣ ਦੇ ਲਈ ਜਿਹੜੇ ਹੈ ਵੱਡੀ ਗਿਣਤੀ 'ਚ ਸੰਗਤਾਂ ਨੇ ਗੁਰੂ ਘਰ ਪਹੁੰਚਦੀਆਂ ਨੇ। ਤਾਂ ਉਹਨਾਂ ਇਹ ਵੀ ਦੱਸਿਆ ਕਿ ਹਰ ਮਹੀਨੇ ਦੀ ਤੇਰਸ ਨੂੰ ਇੱਥੇ ਸਮਾਗਮ ਕਰਵਾਇਆ ਜਾਂਦਾ ਤੇ ਜਿੱਥੇ ਲੰਗਰ ਵੀ ਅਤੁੱਟ ਵਰਤਦਾ ਹੈ ਅਤੇ ਰਹਿਣ ਦਾ ਵੀ ਪ੍ਰਬੰਧ ਇੱਥੇ ਸਹੀ ਤਰੀਕੇ ਦੇ ਨਾਲ ਕੀਤਾ ਜਾਂਦਾ ਹੈ। ਸਾਲਾਨਾ ਸਮਾਗਮ ਬਾਰੇ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਸਾਲਾਨਾ ਸਮਾਗਮ ਹਰ ਸਾਲ ਜੂਨ ਦੇ ਵਿੱਚ ਕਰਵਾਇਆ ਜਾਂਦਾ, ਜਿੱਥੇ ਰਹਿਣ ਦੇ ਲਈ, ਉਹਨਾਂ ਦੇ ਬੈਠਣ ਦੇ ਲਈ ਹਰ ਤਰ੍ਹਾਂ ਦੇ ਪੱਖੇ ਦੀ ਸਹੂਲਤ ਤੋਂ ਲੈ ਕੇ ਹਰ ਪ੍ਰਬੰਧ ਜਿਹੜਾ ਉਹ ਇਸ ਜਗ੍ਹਾ ਤੇ ਕਰਵਾਇਆ ਜਾਂਦਾ। ਤਾਂ ਦੋਸਤੋ, ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਧੰਨ ਧੰਨ ਬਾਬਾ ਸਿੱਧ ਭੋਈ ਲਿਖਣਾ ਹੈ। ਤਾਂ ਦੋਸਤੋ, ਦੇਖ ਸਕਦੇ ਹੋ ਵੀ ਕਿਵੇਂ ਜਿਹੜੇ ਨਤਮਸਤਕ ਹੋ ਰਹੇ ਨੇ ਬਾਬਾ ਸਿੱਧ ਭੋਈ ਤੇ ਦਰਸ਼ਨ ਕਰ ਰਹੇ ਨੇ ਤੇ ਦਰਸ਼ਨ ਕਰਕੇ ਸੰਗਤਾਂ ਨੇ ਜਿਹੜੀਆਂ ਉਹ ਨਿਹਾਲ ਹੋ ਰਹੀਆਂ ਨੇ। ਤਾਂ ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਧੰਨ ਧੰਨ ਬਾਬਾ ਸਿੱਧ ਭੋਈ ਲਿਖਣਾ ਹੈ। ਤਾਂ ਦੋਸਤੋ, ਤੁਹਾਡੇ ਨਾਲ ਤਸਵੀਰਾਂ ਸਾਂਝੀ ਕਰ ਰਹੇ ਹਾਂ ਵੀ ਪਿੰਡ ਕੋਟ ਲੱਲੂ ਦੇ ਧੰਨ ਧੰਨ ਬਾਬਾ ਸਿੱਧ ਭੋਈ ਗੁਰੂ ਘਰ ਦੀਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆਉਂਦੀਆਂ ਨੇ ਤੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਨੇ ਜਿਹੜੀਆਂ ਉਹ ਇੱਥੇ ਆ ਕੇ ਨਤਮਸਤਕ ਹੁੰਦੀਆਂ। ਹਰ ਮਹੀਨੇ ਦੀ ਤੇਰਸ ਨੂੰ ਸਮਾਗਮ ਕਰਵਾਇਆ ਜਾਂਦਾ ਤੇ ਅੱਠ ਅਪ੍ਰੈਲ ਨੂੰ ਸ਼ੁਰੂ ਹੋਏ ਸੀ ਤੇ ਅੱਜ ਦਸ ਅਪ੍ਰੈਲ ਮੌਕੇ ਜਿਹੜਾ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਤੇ ਨਵੀਂ ਬਣੀ ਕਮੇਟੀ ਨੇ ਦੱਸਿਆ ਕਿ ਅਸੀਂ ਅਪੀਲ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ, ਹਰ ਮਹੀਨੇ ਦੀ ਤਰ੍ਹਾਂ ਤੇਰਸ ਤੇ ਸਮਾਗਮ ਕਰਵਾਏ ਜਾਂਦੇ ਨੇ ਤੇ ਸੰਗਤਾਂ ਨੂੰ ਅਪੀਲ ਹੈ ਕਿ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਨਤਮਸਤਕ ਹੋਣ, ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ ਉਹ ਵੀ ਪਹੁੰਚਣ। ਤੇ ਦੋਸਤੋ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸੰਗਤਾਂ ਦੀ ਤਾਦਾਦ ਤੁਸੀਂ ਗਿਣ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਜਿਹੜੀਆਂ ਆ ਕੇ ਇੱਥੇ ਦਰਸ਼ਨ ਪਾ ਕੇ ਨਿਹਾਲ ਹੋਈਆਂ ਤੇ ਵੱਖ-ਵੱਖ ਅਹੁਦੇਦਾਰਾਂ ਨੂੰ ਸਨਮਾਨਿਤ ਵੀ ਇਸ ਜਗ੍ਹਾ ਦੇ ਉੱਪਰ ਕੀਤਾ ਗਿਆ, ਜਿਨ੍ਹਾਂ ਵੱਲੋਂ ਇਹ ਪਾਠ ਕਰਵਾਏ ਗਏ ਜਾਂ ਅਰਦਾਸਾਂ ਕਰਵਾਈਆਂ ਗਈਆਂ। ਕਮੇਟੀ ਮੈਂਬਰਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਜਾਣਕਾਰੀ ਦਿੰਦਿਆਂ ਪ੍ਰਧਾਨ ਬੁੱਧ ਸਿੰਘ ਨੇ ਦੱਸਿਆ ਕਿ ਹਰ ਮਹੀਨੇ ਦੀ ਤਰ੍ਹਾਂ ਇਹ ਤੇਰਸ ਦਾ ਸਮਾਗਮ ਕਰਵਾਇਆ ਗਿਆ ਤੇ ਉੱਥੇ ਹੀ ਮੀਤ ਪ੍ਰਧਾਨ ਗੁਰਦੀਪ ਸਿੰਘ ਗੋਰਾ ਨੇ ਵੀ ਦੱਸਿਆ ਕਿ ਇਸ ਮਹੀਨੇ ਦੀ ਤਰ੍ਹਾਂ ਅਸੀਂ ਹਰ ਮਹੀਨੇ ਇਹ ਪ੍ਰੋਗਰਾਮ ਬੜੀ ਤਿਆਰੀ ਦੇ ਨਾਲ ਮੁਕੰਮਲ ਤੌਰ ਤਰੀਕੇ ਦੇ ਨਾਲ ਬਣਵਾਇਆ ਕਰਾਇਆ ਕਰਾਂਗੇ ਤੇ ਲੰਗਰ ਜਿਹੜਾ ਉਹ ਅਟੁੱਟ ਵਰਤੇਗਾ ਤੇ ਸਮਾਗਮ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਦੋਸਤੋ। ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਤਸਵੀਰਾਂ ਦੇ ਵਿੱਚ ਦੇਖੋ ਤੇ ਹੁਣ ਸੁਣਾਉਂਦੇ ਹਾਂ ਕਮੇਟੀ ਮੈਂਬਰਾਂ ਨੇ ਕੀ ਕੁਝ ਕਿਹਾ।
ਸਿੰਘ ਨਾਮ ਹੈ ਮੇਰਾ, ਮੀਤ ਪ੍ਰਧਾਨ ਆ ਉਹਦਾ। ਤੇ ਇੱਥੇ ਤੇਰਸ ਦਾ ਦਿਹਾੜਾ ਮਨਾਇਆ ਜਾਂਦਾ ਹਰ ਮਹੀਨੇ, ਸਾਲਾਨਾ ਜੋੜ ਮੇਲਾ ਹੁੰਦਾ। ਇਹ ਮੰਨ ਲਓ ਪਿੰਡ ਕੋਟ ਲੱਲੂ ਮਾਨਸਾ ਤੋਂ ਚਾਰ ਕਿਲੋਮੀਟਰ ਤੇ ਸਥਿਤ ਹੈ, ਪੰਜਾਬ ਦਾ ਪਿੰਡ ਹੈ, ਮਾਨਸਾ ਜ਼ਿਲ੍ਹਾ, ਤਹਿਸੀਲ ਮਾਨਸਾ ਪੈਂਦੀ ਹੈ।
ਸੰਗਤਾਂ ਆਈਆਂ ਅੱਜ, ਕੀ ਕੀ ਇੱਥੇ ਪ੍ਰੋਗਰਾਮ ਜਿਹੜੇ ਹੋਏ ਆ?
ਇਹ ਮੰਨ ਲਓ ਧਾਲੀਵਾਲ ਸੰਗਤ ਆਉਂਦੀ ਹੈ, ਗੰਢ ਜੋੜੇ ਲਾਉਂਦੇ ਇੱਥੇ, ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ, ਕੋਈ ਵੀ ਸੁੱਖ ਸੁੱਖਦਾ ਇੱਥੇ। ਇਹ ਮੰਨ ਲਓ ਅੱਜ ਭੋਗ ਪਾਏ ਗਏ ਤੇਰਸ ਤੇ ਅਖੰਡ ਪਾਠਾਂ ਦੇ। ਅੱਠ ਤਰੀਕ ਨੂੰ ਅਖੰਡ ਪਾਠ ਪ੍ਰਕਾਸ਼ ਹੋਏ ਸੀਗੇ ਤੇ ਦਸ ਤਰੀਕ ਨੂੰ ਅੱਜ ਭੋਗ ਪਾਏ ਗਏ ਤੇ ਲੰਗਰ ਅਟੁੱਟ ਵਰਤਦਾ ਤੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਹਾਜ਼ਰੀ ਲਵਾਈ। ਨਵੀਂ ਪੰਚਾਇਤ ਨੇ, ਕਮੇਟੀ ਨੇ, ਸਾਰਿਆਂ ਦੇ ਸਹਿਯੋਗ ਨਾਲ, ਸਾਰੀ ਸੰਗਤ ਦੇ ਸਹਿਯੋਗ ਨਾਲ ਇਹ ਤੇਰਸ ਦਾ ਦਿਹਾੜਾ ਮਨਾਇਆ ਗਿਆ।
ਇਹਦੀ ਤੇਰਸ ਮਹੀਨੇ ਤੋਂ ਹੁੰਦਾ ਪ੍ਰੋਗਰਾਮ, ਉਹ ਮਹੀਨੇ ਵਾਲਾ ਅੱਜ ਤੇਰਸ ਦਾ ਪ੍ਰੋਗਰਾਮ ਸੀ, ਦਸ ਤਰੀਕ ਹੈ ਤੇ ਉਹ ਕਮੇਟੀ ਨੇ ਤੇ ਪੰਚਾਇਤ ਨੇ ਰਲ ਮਿਲ ਕੇ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ।
ਸੰਗਤਾਂ ਨੂੰ ਕੀ ਅਪੀਲ, ਸੁਨੇਹਾ ਦੇਣਾ ਚਾਹੋਗੇ?
ਸੰਗਤਾਂ ਜਿਵੇਂ ਹੁਣ ਮੰਨ ਲਓ ਕੋਈ ਆਪਦੇ ਸੁੱਖ ਸੁੱਖਦਾ ਹੈ, ਉਹਨਾਂ ਨੇ ਰਾਸ਼ਨ ਪਾਣੀ ਭੇਜੇ, ਅਖੰਡ ਪਾਠ ਦੀ ਪੂਜਾ ਭੇਜੀ, ਅਖੰਡ ਪਾਠ ਸਾਹਿਬ ਕਰਾਏ, ਅੱਠ ਅਖੰਡ ਪਾਠ ਸਾਹਿਬ ਹੋਏ ਤੇ ਚਾਰ ਸਹਿਜ ਪਾਠ ਸਾਹਿਬ ਹੋਏ।
ਸ਼ਰਧਾ ਕਿੰਨੀ ਕਿ ਕੀ ਕੀ ਸੁੱਖਾਂ ਪੂਰੀਆਂ ਹੁੰਦੀਆਂ ਇੱਥੇ, ਮਾਨਤਾ ਕੀ ਹੈ?
ਸੁੱਖਾਂ ਤਾਂ ਇਹ ਹੈ ਜੀ, ਬਾਬਾ ਸ਼ਹੀਦ ਬਾਬਾ ਸਿੱਧ ਭੋਈ ਇਹ ਸ਼ਹੀਦ ਹੋਏ ਨੇ। ਇਹ ਜੋ ਇੱਥੇ ਆ ਕੇ ਬਾਬੇ ਦੇ ਦਰ ਤੇ ਕੋਈ ਬਾਹਰਲੇ ਮੁਲਕ ਦੇ ਸੁੱਖ ਸੁੱਖਦਾ ਹੈ, ਕੋਈ ਇੱਥੇ ਸੁੱਖ ਸੁੱਖਦਾ ਵੀ ਮੈਨੂੰ ਨੌਕਰੀ ਮਿਲ ਜੇ, ਮਤਲਬ ਕੋਈ ਸੁੱਖ ਦਾ ਵੀ ਪਰਿਵਾਰ ਸਾਡਾ ਸੁਖੀ ਵਸੇ, ਉਹ ਕੋਈ ਸੁੱਖ ਦਾ ਵੀ ਸਾਡਾ ਬੱਚਾ ਵਿਆਹਿਆ ਜਾਵੇ, ਉਹ ਸਾਰੀਆਂ ਦਾਤਾਂ ਇਹ ਬਾਬਾ ਜੀ ਕੰਨਿਓ ਪੂਰੀਆਂ ਹੁੰਦੀਆਂ ਨੇ।
ਕਿਹੜੇ ਕਿਹੜੇ ਸਮਾਗਮ ਹੁੰਦੇ ਆ, ਕਦੋਂ ਕਦੋਂ ਹੁੰਦੇ ਆ?
ਸਾਡੇ ਮਹੀਨੇ ਤੋਂ ਤਾਂ ਇਹ ਸਮਾਗਮ।